ਸ਼ਾਨ ਏ ਦਸਤਾਰ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਕਰਵਾਏਗੀ ਦਸਤਾਰ ਮੁਕਾਬਲੇ। ਚੌਦਵਾਂ ਦਸਤਾਰ ਮੁਕਾਬਲਾ ਚੌਵੀ ਅਗਸਤ ਦੋ ਹਜ਼ਾਰ ਪੱਚੀ ਹੋਵੇਗਾ। ਨਗਦ ਰਾਸ਼ੀ ਇਨਾਮ ਵੀ ਦਿੱਤੇ ਜਾਣਗੇ। ਤੀਹ ਅਗਸਤ ਨੂੰ ਬਾਬੇ ਦੇ ਵਿਆਹ ਤੇ ਫਰੀ ਦਸਤਾਰਾਂ ਵੀ ਬੰਨ੍ਹੀਆਂ ਜਾਣਗੀਆਂ।
ਜਿਹੜੀ ਉਹਨਾਂ ਨੂੰ ਗਿਫਟ ਦੇ ਵਿੱਚ
ਸ਼ਾਨੇ ਏ ਦਸਤਾਰ ਟੀਮ ਵੱਲੋਂ ਕੀਤੀ ਜਾਵੇਗੀ। ਆਓ ਦੇਖਦੇ ਹਾਂ ਚੌਵੀ x ਸੱਤ ਨਿਊਜ਼ ਪੰਜਾਬ ਤੇ ਬਟਾਲਾ ਤੋਂ ਪੱਤਰਕਾਰ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਆਓ ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਬਹੁਤ ਹੀ ਧੰਨਵਾਦ ਸਾਰੇ ਮੀਡੀਆ ਦੇ ਪੱਤਰਕਾਰ ਸਾਥੀਆਂ ਦਾ, ਜਿਹੜੇ ਇੱਕ ਸ਼ਾਰਟ ਨੋਟਿਸ ਤੇ ਤੁਸੀਂ ਇੱਥੇ ਸਾਰੇ ਪਹੁੰਚੇ ਹੋ। ਅੱਜ ਦਾ ਜਿਹੜਾ ਮੀਟਿੰਗ ਦਾ ਮੁੱਖ ਮਕਸਦ ਆ ਜੀ, ਸਾਡਾ ਟੀਮ ਸ਼ਾਨੇ ਦਸਤਾਰ ਪੰਜਾਬ ਵੱਲੋਂ ਜਿਹੜੀ ਰਜਿਸਟਰਡ ਹੈ, ਉਸ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਚੌਦਵਾਂ ਸ਼ਾਨੇ ਦਸਤਾਰ ਕੱਪ ਜਿਹੜਾ ਆ, ਉਹ ਬਟਾਲੇ ਦੀ ਇਸ ਪਾਵਨ ਪਵਿੱਤਰ ਧਰਤੀ ਤੇ ਕਰਵਾਇਆ ਜਾ ਰਿਹਾ ਹੈ। ਉਸ ਦੇ ਸਬੰਧ ਦੇ ਵਿੱਚ ਸਾਡੇ ਸੀਨੀਅਰ ਤੇ ਜੂਨੀਅਰ ਮੈਂਬਰਾਂ ਦੀ ਜਿਹੜੀ ਅੱਜ ਮੀਟਿੰਗ ਹੋਈ ਸੀ, ਉਸ ਸੰਬੰਧੀ ਅੱਜ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਇਹ ਮਾਤਾ ਸੁਲੱਖਣੀ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਚੌਦਵਾਂ ਸ਼ਾਨੇ ਦਸਤਾਰ ਕੱਪ ਆ, ਜਿਸ ਵਿੱਚ ਪਿਛਲੇ ਸਾਲ ਇਕਵੰਜਾ ਹਜ਼ਾਰ ਦੇ ਨਗਦੀ ਇਨਾਮ ਜਿਹੜੇ ਸੀ ਜੇਤੂ ਬੱਚਿਆਂ ਨੂੰ ਉਹ ਦਿੱਤੇ ਗਏ ਸਨ, ਜਿਸ ਨੂੰ ਐਰਕੀ ਵਧਾ ਕੇ ਇਕਹੱਤਰ ਹਜ਼ਾਰ ਰੁਪਈਆ ਕਰ ਦਿੱਤਾ ਗਿਆ ਹੈ। ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਸਾਡੇ ਬੱਚੇ ਨੇ, ਉਹ ਸਿੱਖੀ ਸਰੂਪ ਤੋਂ ਜਿਹੜੇ ਦੂਰ ਜਾ ਚੁੱਕੇ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਜਰੀਏ, ਕਿਸੇ ਨਾ ਕਿਸੇ ਤਰੀਕੇ ਇਹ ਛੋਟੇ-ਮੋਟੇ ਇਵੈਂਟ ਕਰਕੇ, ਵੱਡੇ ਪ੍ਰੋਗਰਾਮ ਦੇ ਕਰਕੇ ਉਹਨਾਂ ਨੂੰ ਇਹਨਾਂ ਦੇ ਨਾਲ ਜੋੜਿਆ ਜਾਵੇ। ਉਸ ਦੇ ਕਰਕੇ ਇਹਦੇ ਵਿੱਚ ਦਸਤਾਰ ਤੇ ਦਮਾਲੇ ਦੇ ਜਿਹੜੇ ਮੁਕਾਬਲੇ ਆ, ਉਹ ਕਰਵਾਏ ਜਾ ਰਹੇ ਨੇ। ਪੂਰੇ ਪੰਜਾਬ ਭਰ ਦੇ ਵਿੱਚੋਂ ਬੱਚੇ ਜਿਹੜੇ ਨੇ ਸ਼ਮੂਲੀਅਤ ਕਰਦੇ ਨੇ ਔਰ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਬੱਚਿਆਂ ਨੂੰ ਗੁਰਮੁਖੀ ਦੇ ਨਾਲ, ਗੁਰਬਾਣੀ ਦੇ ਨਾਲ ਤੇ ਸਿੱਖੀ ਸਰੂਪ ਦੇ ਨਾਲ ਜਿਹੜਾ ਵਾ ਉਹ ਜੋੜਨ ਦੀ ਕੋਸ਼ਿਸ਼ ਇਸ ਪ੍ਰੋਗਰਾਮ ਰਾਹੀਂ ਜਿਹੜੇ ਆਪਾਂ ਕਰਦੇ ਹਾਂ ਜੀ।
ਕਿੰਨੇ ਦਿਨ ਦਾ ਰਹੇਗਾ ਜੀ ਇਹ ਸਾਰਾ?
ਇਹ ਜੀ ਇੱਕ ਦਿਨ ਦਾ ਪ੍ਰੋਗਰਾਮ ਹੈ ਜੀ। ਇਹਦੀ ਜਿਹੜੀ ਡੇਟ ਹੈ ਜੀ, ਉਹ ਚੌਵੀ ਅਗਸਤ ਦੋ ਹਜ਼ਾਰ ਪੱਚੀ ਨੂੰ ਜੱਸਾ ਸਿੰਘ ਰਾਮਗੜੀਆ ਹਾਲ ਵਿਖੇ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਇਸ- ਜਿਸ ਦੀ ਰਜਿਸਟ੍ਰੇਸ਼ਨ ਜਿਹੜੀ ਆ ਤਕਰੀਬਨ ਪੰਦਰਾਂ ਦਿਨ ਪਹਿਲਾਂ ਸ਼ੁਰੂ ਹੋ ਜਾਣੀ ਹੈ ਜੀ। ਉਹਨਾਂ ਵਿੱਚੋਂ ਜਿਹੜੀਆਂ ਰਜਿਸਟ੍ਰੇਸ਼ਨਾਂ ਹੋਣਗੀਆਂ, ਜਿਹੜੇ ਰਜਿਸਟ੍ਰੇਸ਼ਨਾਂ ਕਰਵਾ ਲੈਣਗੇ, ਉਹਨਾਂ ਬੱਚਿਆਂ ਦੀ ਜਿਹੜੀ ਆ ਉਸ ਦਿਨ ਮੁਕਾਬਲੇ ਦੇ ਵਿੱਚ ਐਂਟਰੀ ਹੋਏਗੀ। ਬਕਾਇਦਾ ਉਹਨਾਂ ਦਾ ਪ੍ਰੂਫ ਵੇਖੇ ਜਾਣਗੇ। ਏਜ ਗਰੁੱਪ ਨੇ, ਏਜ ਗਰੁੱਪ ਦੇ ਅਕੋਰਡਿੰਗਲੀ ਉਹਨਾਂ ਨੂੰ ਸਿਲੈਕਟ ਕੀਤਾ ਜਾਏਗਾ। ਉਸ ਏਜ ਗਰੁੱਪ ਦੇ ਵਿੱਚ ਰਹਿੰਦਿਆਂ ਆ ਉਹਨਾਂ ਨੇ ਦਸਤਾਰ ਮੁਕਾਬਲੇ ਤੇ ਦਮਾਲੇ ਦੇ ਮੁਕਾਬਲੇ ਲੜਨੇ ਨੇ।
ਕਿੰਨੇ ਗਰੁੱਪ ਹੈਗੇ ਏਜ ਦੇ ਤੇ ਕਿਹੜੀ ਕਿਹੜੀ ਏਜ ਦੇ ਸ਼ਾਮਲ ਹੋ ਸਕਦੇ?
ਇਸ ਵਿੱਚ ਜੂਨੀਅਰ ਦੇ ਤੇ ਸੀਨੀਅਰ ਦੇ ਦੋ ਗਰੁੱਪ ਨੇ। ਸੋਲਾਂ ਤੋਂ ਥੱਲੇ ਜਿਹੜੇ ਜੂਨੀਅਰ ਨੇ, ਉਸ ਤੋਂ ਉੱਪਰ ਸੀਨੀਅਰ ਨੇ ਚੌਵੀ ਪੱਚੀ ਤੱਕ। ਇਸੇ ਤਰੀਕੇ ਨਾਲ ਦਮਾਲੇ ਦੇ ਵਿੱਚ ਨੇ ਦੋ ਗਰੁੱਪ ਨੇ, ਦੋ ਦਸਤਾਰ ਦੇ ਜੂਨੀਅਰ ਐਂਡ ਸੀਨੀਅਰ ਤੇ ਦੋ ਹੀ ਦਮਾਲੇ ਦੇ ਵਿੱਚ ਜੂਨੀਅਰ ਐਂਡ ਸੀਨੀਅਰ, ਜਿਹੜੇ ਇਕਹੱਤਰ ਹਜ਼ਾਰ ਦੇ ਪ੍ਰਾਈਜ਼ ਆ, ਉਹ ਉਹਨਾਂ ਦੇ ਵਿੱਚ ਜਿਹੜੇ ਆ ਇਨਾਮ ਦੇ ਜਿਹੜੇ ਡਿਵਾਈਡ ਕੀਤੇ ਜਾਣਗੇ ਜੀ।
ਇਹ ਜਿਹੜਾ ਜਿਹੜਾ ਪ੍ਰਾਈਜ਼ ਆ, ਜਿਹੜਾ ਤੁਸੀਂ ਡਿਵਾਈਡ ਕਰਦੇ ਹੋ, ਇਹ ਫਿਰ ਕਿੱਦਾਂ ਇਕੱਠੇ ਕਰਦੇ ਹੋ?
ਹਾਂਜੀ,
ਕਿਉਂਕਿ ਇਕਹੱਤਰ ਹਜ਼ਾਰ ਦਾ ਇਨਾਮ ਦੇਣਾ ਜਾਂ ਫਿਰ ਹੋਰ ਇਨਾਮ ਦੇਣੇ, ਉਹਦੇ ਵਾਸਤੇ ਪੈਸੇ ਵੀ ਖਰਚ ਹੁੰਦੇ ਆ।
ਦੇਖ ਦੇਖੋ ਜੀ, ਇਹ ਗੁਰੂ ਸਾਹਿਬ ਦੀ ਧਰਤੀ ਹੈ ਜੀ, ਜਿਹੜਾ ਉਹਨਾਂ ਦੇ ਗੁਰੂ ਨਾਨਕ ਸਾਹਿਬ ਵੱਲੋਂ ਵੀਹਾਂ ਦਾ ਜਿਹੜਾ ਲੰਗਰ ਚਲਾਇਆ ਜੀ, ਉਹਦੀ ਕਿਰਪਾ ਆ ਸਾਰੀ।
ਕਿੱਦਾਂ ਸਾਰਾ ਮੈਨੇਜ ਕਰਦੇ?
ਇਸ ਸੋਚ ਨੂੰ ਸਮਰਪਿਤ ਜਿਹੜੇ ਸਾਰੇ ਦੁਨੀਆ ਦੇ ਵਿੱਚ ਜਿਹੜੇ ਸਾਡੇ ਭੈਣ ਭਾਈ ਬੈਠੇ ਨੇ, ਉਹ ਇਸ ਸੋਚ ਨੂੰ ਸਮਰਪਿਤ ਆਪਣਾ ਜਿਹੜਾ ਦਸਵੰਧ ਆ ਸਾਡੇ ਨਾਲ ਸ਼ੇਅਰ ਕਰਦੇ ਨੇ। ਸਾਡੇ ਆਪਣੇ ਭੈਣ ਭਾਈ, ਸਾਡੇ ਬਾਹਰ ਬੈਠੇ ਐਨ ਆਰ ਆਈ ਭੈਣ ਭਾਈ, ਉਹ ਸਾਨੂੰ ਜਿਹੜੀਆਂ ਸੇਵਾਵਾਂ ਆਪਣੀਆਂ ਭੇਜਦੇ ਨੇ, ਉਹ ਇਸ ਵਿੱਚ ਵੱਧ ਚੜ੍ਹ ਕੇ ਯੋਗਦਾਨ ਕਰਦੇ ਨੇ, ਤਾਂ ਜੋ ਹਰ ਸਾਲ ਹੀ ਜਿਹੜਾ ਪ੍ਰੋਗਰਾਮ ਦਿਨ ਬ ਦਿਨ ਵੱਧਦਾ ਜਾ ਰਿਹਾ, ਇਹਦੇ ਵਿੱਚ ਜਿਹੜਾ ਕੈਸ਼ ਪ੍ਰਾਈਜ਼ ਆ, ਜਿਹੜੀਆਂ ਸੇਵਾਵਾਂ ਨੇ, ਉਹ ਵੀ ਵੱਧਦੀਆਂ ਜਾ ਰਹੀਆਂ ਨੇ।
ਟਾਈਮਿੰਗ ਕੀ ਰਹੂਗੀ ਇਹਦੀ ਫਿਰ?
ਇਹਦੀ ਟਾਈਮਿੰਗ ਜਿਹੜੀ ਹੈ ਪ੍ਰੋਗਰਾਮ ਦੀ ਦਸ ਵਜੇ ਤੋਂ ਸ਼ੁਰੂਆਤ ਹੈ ਜੀ, ਤੇ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਸੱਤ ਵਜੇ ਸ਼ੁਰੂ ਹੋ ਜਾਣੀ ਹੈ, ਇਹਦੀ ਪ੍ਰੋਪਰ ਜਿਹੜੀ ਸ਼ੁਰੂ ਹੋ ਜਾਣੀ ਹੈ।
ਜਿਹੜੀ ਰਜਿਸਟ੍ਰੇਸ਼ਨ ਕਰਾਉਂਦੇ ਆ, ਉਹਦੀ ਕੋਈ ਫੀਸ ਰੱਖੀ ਹੈ ਤੁਸੀਂ ਵਗੈਰਾ?
ਨਹੀਂ ਜੀ, ਬਿਲਕੁਲ ਫ੍ਰੀ ਹੈ ਜੀ, ਰਜਿਸਟ੍ਰੇਸ਼ਨ ਦੀ ਕੋਈ ਫੀਸ ਨਹੀਂ ਹੈ ਜੀ। ਹੋਰਨਾਂ ਸ਼ਹਿਰਾਂ ਦੇ ਵਿੱਚ ਕਈ ਪ੍ਰੋਗਰਾਮਾਂ ਦੇ ਵਿੱਚ ਰਜਿਸਟ੍ਰੇਸ਼ਨਾਂ ਦੀ ਫੀਸ ਰੱਖੀ ਜਾਂਦੀ ਹੈ, ਲੇਕਿਨ ਸਾਡੀ ਟੀਮ ਦੀ ਇਹ ਸੋਚ ਹੈ ਕਿ ਅਸੀਂ ਬੱਚਿਆਂ ਨੂੰ ਦੇਣਾ ਆ, ਉਹਨਾਂ ਤੋਂ ਲੈਣਾ ਕੁਝ ਨਹੀਂ। ਅਸੀਂ ਉਹਨਾਂ ਨੂੰ ਅਪਰੀਸ਼ੀਏਟ ਕਰਨਾ ਆ, ਨਾ ਕਿ ਉਹਨਾਂ ਤੋਂ ਕੁਝ ਇਕੱਠਾ ਕਰਨਾ।
ਵੀਰ ਜੀ, ਕਈ ਹਿੰਦੂ ਭਾਈ ਆ, ਉਹ ਵੀ ਪਗੜੀ ਨੂੰ ਬੜਾ ਪਿਆਰ ਕਰਦੇ ਆ, ਸਜਾਉਂਦੇ ਆ। ਕੀ ਇਸ ਮੁਕਾਬਲੇ ਵਿੱਚ ਇਕੱਲੇ ਸਿੱਖ ਸਰੂਪੀ ਆਉਣਗੇ ਕਿ ਜਾਂ ਹਿੰਦੂਆਂ ਨੂੰ ਵੀ ਕੋਈ ਬੱਚੇ ਜੇ ਆਉਣ?
ਸਾਡੇ ਵੱਲੋਂ ਜੀ ਖੁੱਲਾ ਸੱਦਾ ਆ। ਤੁਸੀਂ ਪਿਛਲੇ ਦਿਨੀ ਦੇਖਿਆ ਹੋਏਗਾ ਕਿ ਰਾਮਨੌਮੀ ਤੇ ਸਾਡੇ ਵੱਲੋਂ ਫ੍ਰੀ ਦਸਤਾਰਾਂ ਦੇ ਜਿਹੜੇ ਲੰਗਰ ਜਿਹੜੇ ਉਹ ਲਗਾਏ ਗਏ ਸੀ। ਅਸੀਂ ਫ੍ਰੀ ਰਾਮਨੌਮੀ ਦੇ ਤਿਉਹਾਰ ਤੇ ਦਸਤਾਰਾਂ ਤਕਰੀਬਨ ਕੋਈ ਪੰਜ ਸੌ ਸੱਤ ਸੌ ਜਣਿਆਂ ਦੇ ਸਜਾਈਆਂ ਸੀ ਹਿੰਦੂ ਵੀਰਾਂ ਦੇ। ਸਾਡੇ ਵੱਲੋਂ ਖੁੱਲਾ ਸੱਦਾ, ਜਿਹੜੇ ਜਿਹੜੇ ਇਸ ਚੀਜ਼ ਨੂੰ ਪਿਆਰ ਦਿੰਦੇ ਆ, ਦਸਤਾਰ ਨੂੰ, ਦਸਤਾਰ ਦੀ ਕਦਰ ਕਰਦੇ ਆ, ਇਹਨਾਂ ਪ੍ਰੋਗਰਾਮਾਂ ਵਿੱਚ ਸ਼ਮੂਲੀਅਤ ਕਰਨਗੇ, ਅਸੀਂ ਉਹਨਾਂ ਨੂੰ ਆਪਣੇ ਵੱਲੋਂ ਇੱਕ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਾਂਗੇ। ਉਹ ਸਾਡੀ ਟੀਮ ਨੇ, ਸਾਰੀ ਨੇ, ਟੀਮ ਸ਼ਾਨੇ ਦਸਤਾਰ ਦੀ ਨੇ, ਮੈਨੇਜਮੈਂਟ ਨੇ ਇਹ ਇਸ ਵਾਰ ਸਿਲੈਕਟ ਕੀਤਾ ਕਿ ਉਹਨਾਂ ਨੂੰ ਵਿਸ਼ੇਸ਼ ਰੂਪੀ ਸਨਮਾਨਿਤ ਕੀਤਾ ਜਾਏਗਾ, ਜਿਹੜੇ ਦਸਤਾਰ ਦੇ ਪ੍ਰਤੀ ਆਪਣਾ ਪਿਆਰ ਵਿਖਾਉਣਗੇ, ਜਿਹੜੇ ਸੋਹਣੀਆਂ ਦਸਤਾਰਾਂ ਬੰਨਣਗੇ।